Boutique ਵਿੱਚ welcome ਜੀ। ਤੁਹਾਨੂੰ ਆਪਾਂ ਬਾਂਹ ਦਾ ਡਿਜ਼ਾਈਨ ਬਣਾ ਕੇ ਦਿਖਾਉਣੇ ਆ। ਇੱਕ ਆਪਣੇ ਕੋਲੇ ਨੈੱਟ ਵਾਲੀ ਲੈਸ ਹੈਗੀ ਤੇ ਨੈੱਟ ਵਾਲੀ ਲੈਸ ਦੇ ਨਾਲ ਹੀ ਤੁਹਾਨੂੰ ਆਪਣੇ ਕੋਲੇ ਇੱਕ ਤਰ੍ਹਾਂ ਦੀ ਇਹ ਨੈੱਟ ਵਾਲੀ ਲੈਸ ਹੀ ਹੈ। ਇਹਦੇ ਨਾਲ ਆਪਾਂ ਤੁਹਾਨੂੰ ਬਾਂਹ 'ਤੇ ਡਿਜ਼ਾਈਨ ਕਰਕੇ ਦਿਖਾਉਣੇ ਹੈਗੇ ਵੀ ਬਹੁਤ ਈਜੀ ਤੇ ਸੌਖੇ ਤਰੀਕੇ ਦੇ ਨਾਲ ਹੀ ਬਹੁਤ ਹੀ ਸੌਖਾ ਡਿਜ਼ਾਈਨ ਹੈ ਇਹ। ਤੁਸੀਂ ਵੀ ਆਸਾਨੀ ਦੇ ਨਾਲ ਘਰੇ ਬਣਾ ਸਕਦੇ ਹੋ ਡਿਜ਼ਾਈਨ ਨੂੰ। ਤੇ ਪਹਿਲਾਂ ਆਪਾਂ ਨਾ ਬਾਂਹ 'ਤੇ ਅੱਗੇ ਹੀ ਆਪਾਂ ਯਾਨੀ ਕਿ ਨੈੱਟ ਵਾਲੀ ਲੈਸ ਨੂੰ ਅਟੈਚ ਕਰਾਂਗੇ, ਜੋੜਾਂਗੇ। ਉੱਪਰ ਆਪਾਂ ਬਾਅਦ 'ਚ ਯਾਨੀ ਕਿ ਡਿਜ਼ਾਈਨ ਕਰਾਂਗੇ। ਆਪਾਂ ਨੀਚੇ ਨਾ ਅੱਧਾ ਅੱਧਾ ਇੰਚ ਕੱਪੜਾ ਛੱਡ ਲਿਆ। ਅੱਧਾ ਇੰਚ ਕੱਪੜਾ ਛੱਡ ਕੇ ਤੇ ਜਿਹੜੀ ਆਪਾਂ ਬਾਂਹ ਵਾਲਾ ਕੱਪੜਾ ਉਹ ਸਿੱਧਾ ਲੈਤਾ ਹੈਗਾ, ਸਿੱਧਾ ਰਾਈਟ ਸਾਈਡ ਜਾਂ ਬਾਂਹ ਵਾਲੇ ਕੱਪੜੇ ਦੀ, ਤੇ ਜਿਹੜੀ ਲੈਸ ਹੈ ਉਹ ਆਪਾਂ ਯਾਨੀ ਕਿ ਰੋਂਗ ਸਾਈਡ, ਉਲਟੀ ਸਾਈਡ ਰੱਖੀ ਵੀ ਉੱਪਰ। ਲੈਸ ਨੂੰ ਉਲਟਾ ਕਰਕੇ ਰੱਖਿਆ ਹੋਇਆ ਤੇ ਜਿਹੜੀ ਬਾਂਹ ਵਾਲਾ ਕੱਪੜਾ ਉਹ ਆਪਾਂ ਸਿੱਧਾ ਕਰਕੇ ਰੱਖਿਆ ਹੋਇਆ ਤੇ ਉਹਦੇ ਨੀਚੇ ਆਪਾਂ ਨਾ ਅੱਧਾ ਅੱਧਾ ਇੰਚੀ ਕੱਪੜਾ ਛੱਡਿਆ ਹੈਗਾ। ਕਈ ਵਾਰੀ ਮੇਰੀਆਂ ਭੈਣਾਂ ਕੋਲੇ ਯਾਨੀ ਕਿ ਆਪਣੇ ਕੋਲ ਕੱਪੜਾ ਬਾਂਹ ਵਾਲਾ ਘੱਟ ਹੁੰਦਾ, ਉਹਦੇ ਲਈ ਵੀ ਇਹ ਵਧੀਆ ਆਈਡੀਆ ਹੈਗਾ। ਤੇ ਵੀ ਨੀਚੇ ਆਪਣੇ ਲੈਸ ਦੇ ਨਾਲ ਨਾਲ ਇੰਚ 2 ਇੰਚ ਤਾਂ ਯਾਨੀ ਕਿ ਬਾਂਹ ਵੀ ਵੱਧ ਜਾਂਦੀ ਹੈ ਤੇ ਨਾਲੇ ਜਿੰਨੀ ਆਪਾਂ ਬਾਂਹ ਦੀ ਕਟਿੰਗ ਕੀਤੀ ਹੁੰਦੀ ਓਨੀ ਰਹਿ ਜਾਂਦੀ ਹੈ। ਹੁਣ ਇੱਕ ਨਾ ਆਪਾਂ ਟੋਪ ਇਹਨੂੰ ਮੋੜ ਕੇ ਨਾ ਨੀਚੇ ਨੂੰ ਇਸ ਤਰ੍ਹਾਂ ਇਹਦੇ ਉੱਪਰ ਆਪਾਂ ਇੱਕ ਨਾ ਟੋਪ ਸਿਉਣ ਲਾ ਲਾਂਗੇ ਇਹਦੇ ਉੱਪਰ ਉੱਪਰ। ਬਹੁਤ ਹੀ ਸੋਹਣਾ ਡਿਜ਼ਾਈਨ ਬਣ ਜਾਂਦਾ ਜੀ ਇਸ ਤਰ੍ਹਾਂ। ਹੁਣ ਆਪਾਂ ਨਾ ਲੈਸ ਨੂੰ ਇੱਕ ਨਾ 1 ਇੰਚ ਕੱਪੜਾ ਵਿਚਕਾਰ ਛੱਡਾਂਗੇ ਆਪਾਂ ਮਿਣ ਕੇ, ਯਾਨੀ ਕਿ 1 ਇੰਚੀ ਵਿਚਕਾਰ ਰੱਖਿਆ ਹੋਇਆ ਇਹ ਕੱਪੜਾ, ਤੇ ਉਦੋਂ ਬਾਅਦ ਆਪਾਂ ਲੈਸ ਲਾਈ ਹੈ ਇਹ। ਤੇ ਇਸ ਤਰ੍ਹਾਂ ਆਪਾਂ ਨਾ ਹੁਣ ਲੈਸ ਨੂੰ ਆਪਾਂ ਯਾਨੀ ਕਿ ਸਿੱਧੀ ਕਰਕੇ ਉੱਪਰ ਰੱਖਿਆ ਹੋਇਆ, ਸਿੱਧਾ ਪਾਸਾ ਹੀ ਹੈ ਲੈਸ ਦਾ ਉੱਪਰ, ਯਾਨੀ ਕਿ ਰਾਈਟ ਸਾਈਡ ਹੀ ਹੈ ਲੈਸ ਦੀ ਉੱਪਰ। ਜਿਹੜੀ ਐਕਸਟਰਾ ਲੈਸ ਹੋਊਗੀ ਆਪਾਂ ਕੱਟ ਲਾਂਗੇ। ਤੇ ਹੁਣ ਆਪਾਂ ਇਹਨੂੰ ਨਾ ਫੋਲਡ, ਜਿਹੜੀ ਆਪਾਂ ਲੈਸ ਲਾਈ ਉੱਪਰ, ਇਹਦੇ ਉੱਪਰ ਨਾ ਇਸ ਤਰ੍ਹਾਂ ਕੱਪੜਾ ਫੋਲਡ ਕਰਕੇ ਤੇ ਉਹਦੇ ਉੱਪਰ ਉੱਪਰ ਆਪਾਂ ਇੱਕ ਸੀਨ ਹੋਰ ਲਾ ਲਾਂਗੇ। ਇਸ ਤਰ੍ਹਾਂ ਇਹਨੂੰ ਫੋਲਡ ਕਰੀ ਚੱਲਾਂਗੇ ਲੈਸ ਨੂੰ ਵਿੱਚ, ਇਸ ਤਰ੍ਹਾਂ ਹੋਰ ਉਹ ਕਰ ਲਾਂਗੇ। ਤੇ ਆਹ ਨਾ ਆਪਣੇ ਕੋਲ ਫਲਾਵਰ ਨੇ, ਇਹਨਾਂ ਨੂੰ ਆਪਾਂ ਫਲਾਵਰਾਂ ਨੂੰ ਜਿੰਨੀ ਲੈਸ ਦੇ ਵਿੱਚ ਹੀ ਫਲਾਵਰ ਨੇ ਤੇ ਲੈਸ ਦੇ ਵਿੱਚ ਜਿਹੜੇ ਫਲਾਵਰ ਨੇ ਨਾ ਇਹਨਾਂ ਨੂੰ ਆਪਾਂ ਕੱਟ ਲਾਂਗੇ ਇਸ ਤਰ੍ਹਾਂ। ਲੈਸ ਦੇ ਵਿੱਚੋਂ ਇਕੱਲੇ ਫਲਾਵਰ ਆਪਾਂ ਕੱਟ ਲਾਂਗੇ।
ਜਿਹੜੀ ਆਪਾਂ ਲੈਸ ਲਾਈ ਹੈ ਉਹਦੇ ਵਿੱਚ ਹੀ ਫਲਾਵਰ ਨੇ ਇਹ ਬਣੇ ਵੇ, ਨੈੱਟ ਵਾਲੇ ਫਲਾਵਰ ਨੇ ਇਹ। ਤੇ ਹੁਣ ਆਪਾਂ ਗਮ ਲੈ ਲਾਂਗੇ। ਜਿਹੜੇ ਨੈੱਟ ਵਾਲੇ ਫਲਾਵਰ ਆ ਨਾ, ਇਹਨਾਂ ਨੂੰ ਸੂਈ ਨਾਲ ਵੀ ਸਟਿਚ ਕਰਨ ਦੀ ਲੋੜ ਨਹੀਂ ਪੈਂਦੀ। ਪਹਿਲਾਂ ਆਪਾਂ ਗਮ ਨੂੰ ਨਾ, ਗਮ ਦੇ ਨਾਲ ਜਿਹੜੀ ਉੱਪਰ ਲੈਸ ਲਾਈ ਹੈ ਇਹਨੂੰ ਚਿਪਕੇ ਲਾਂਗੇ ਵੀ ਇਹ ਉੱਠੇ ਨਾ ਤਾਹਾਂ ਨੂੰ ਲੈਸ। ਇਹਨੂੰ ਨਾਲ ਬਿਲਕੁਲ ਚਿਪਕੇ ਲਾਂਗੇ ਆਪਾਂ ਕੱਪੜੇ ਦੇ ਬਾਂਹ ਦੇ, ਇਸ ਤਰ੍ਹਾਂ ਇਹ ਚਿਪਕੇ ਲਿਆ ਜੀ। ਜਿਹੜੇ ਆਪਾਂ ਫਲਾਵਰ ਲਏ ਆ ਇਹਨਾਂ ਨੂੰ ਵੀ ਆਪਾਂ ਗਮ ਦੇ ਨਾਲ, ਯਾਨੀ ਕਿ ਗਮ ਦੇ ਨਾਲ ਇਸ ਤਰ੍ਹਾਂ ਚਿਪਕੇ, ਗਮ ਲਾ ਕੇ ਨਾ ਉੱਪਰ ਇਸ ਤਰ੍ਹਾਂ ਰੱਖ ਲਾਂਗੇ। ਇਹ ਵੀ ਬਿਲਕੁਲ ਵੀ ਇਹਨਾਂ ਨੂੰ ਸੂਈ ਨਾਲ ਵੀ ਟੈਪ ਵੀ ਉਹ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਗਮ ਦੇ ਨਾਲ ਵੀ ਪੱਕੇ ਲੱਗ ਜਾਂਦੇ ਨੇ ਇਹ, ਬਿਲਕੁਲ ਵੀ ਨਹੀਂ ਇਹ ਉਤਰਦੇ। ਆਪਾਂ ਪਹਿਲਾਂ ਵੀ ਗਮ ਦੇ ਨਾਲ ਇਸ ਤਰ੍ਹਾਂ ਵੀ ਜਿਹੜੀ ਨੈੱਟ ਵਾਲੀ ਹੁੰਦੀ ਹੈ, ਇਹ ਪਤਲੀ ਹੁੰਦੀ ਹੈ ਨਾ, ਯਾਨੀ ਕਿ ਆਪਣੀ ਲੈਸ ਪਤਲੀ ਕਰਕੇ ਇਹ ਵੀ ਬਿਲਕੁਲ ਵੀ ਇਹ ਗਮ ਦੇ ਨਾਲ ਜਿਹੜੀ ਚਿਪਕ ਜਾਂਦੀ ਜਦੋਂ ਇਹ ਫਿਰ ਉਤਰਦੇ ਨਹੀਂ ਹੈਗੇ ਗੇ। ਤੇ ਇਸ ਤਰ੍ਹਾਂ ਹੀ ਆਪਾਂ ਸਾਰੇ ਇਹ ਫਲਾਵਰ ਲਾ ਲਾਂਗੇ। ਆ ਦੇਖੋ ਜੀ, ਬਹੁਤ ਹੀ ਸੌਖਾ ਡਿਜ਼ਾਈਨ ਹੈ ਇਹ ਤੇ ਬਹੁਤ ਆਸਾਨੀ ਦੇ ਨਾਲ ਹੀ ਆਪਾਂ ਬਣਾ ਲਿਆ। ਜਿਹੜੀਆਂ ਮੇਰੀਆਂ ਭੈਣਾਂ ਬਿਗਨਰ ਨੇ ਉਹ ਬਹੁਤ ਹੀ ਆਸਾਨੀ ਦੇ ਨਾਲ ਇਸ ਡਿਜ਼ਾਈਨ ਨੂੰ ਬਣਾ ਸਕਦੀਆਂ ਗੀਆਂ ਤੇ ਆਪਦੀ ਬਾਂਹ ਨੂੰ ਜਾਂ ਸੂਟ ਦੇ ਘੇਰੇ 'ਤੇ ਵੀ ਬਣਾ ਸਕਦੀਆਂ ਗੀਆਂ। ਇਹ ਡਿਜ਼ਾਈਨ ਯਾਨੀ ਕਿ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਗਾ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਦੇ ਹਾਂ, ਦੇਖੋ ਜੀ ਕਿੰਨਾ ਸੋਹਣਾ ਲੱਗਦਾ ਗਾ। ਤੁਸੀਂ ਇਸ ਤਰ੍ਹਾਂ ਕਹੋਗੇ ਵੀ ਆਪਾਂ ਨੀਚੇ ਥੋੜ੍ਹਾ ਜਿਹਾ ਕੱਪੜਾ ਯਾਨੀ ਕਿ ਵਾਧਾ ਹੈ, ਇੱਧਰ ਫਲਾਵਰ ਨਹੀਂ ਉਹ ਕੀਤੇ ਹੈਗੇ ਤੇ ਵੀ ਲਾਏ ਹੈਗੇ, ਜ਼ਿਆਦਾ ਆਪਾਂ ਗੈਪ ਛੱਡਿਆ ਵਾ ਨੀਚੇ, ਵੀ ਇੱਕ ਇੱਕ ਫਲਾਵਰ ਆਪਾਂ ਹੋਰ ਰੱਖ ਲੈਂਦੇ, ਪਰ ਆਪਾਂ ਨਾ ਇੱਥੇ ਸੀਨ ਲਾਉਣੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਵੀ ਆਪਾਂ ਕਿੱਥੋਂ ਤੱਕ ਇਹ ਸੀਨ ਲਾਉਣੀ ਹੈ। ਚੌਕ ਦੇ ਨਾਲ ਨਿਸ਼ਾਨ ਲਾ ਕੇ ਵੀ ਇੱਥੋਂ ਤੱਕ ਆਪਾਂ ਨਾ ਤੁਹਾਨੂੰ ਦੱਸ ਦਿੰਦੇ ਚਾਕ ਦੇ ਨਾਲ ਵੀ ਇੰਨਾ ਆਪਾਂ ਨਿਸ਼ਾਨ ਲਾ ਕੇ ਦੱਸ ਦਿੰਦੇ ਤੁਹਾਨੂੰ, ਇੱਥੋਂ ਤੱਕ ਆਪਾਂ ਯਾਨੀ ਕਿ ਸੀਨ ਲਾਉਣੀ ਹੈਗੀ ਮਸ਼ੀਨ ਦੇ ਨਾਲ। ਇੰਨਾ ਕੱਪੜਾ ਆਪਣਾ ਵਿੱਚ ਹੀ ਆ ਜਾਣਾ ਗਾ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਇਹ ਫਲਾਵਰ ਲਾਏ ਹੈਗੇ। ਤੇ ਕਿੰਨਾ ਸੋਹਣਾ ਇਹ ਦੇਖੋ ਜੀ, ਵਾਈਟ ਲੈਸ ਦੇ ਨਾਲ ਬਲੂ ਆਪਣੀ ਯਾਨੀ ਕਿ ਬਾਜੂ ਦਾ ਕੱਪੜਾ ਗਾ ਤੇ ਵਾਈਟ ਆਪਣੇ ਕੋਲ ਨੈੱਟ ਵਾਲੀ ਲੈਸ ਹੈਗੀ ਤੇ ਕਿੰਨਾ ਸੋਹਣਾ ਡਿਜ਼ਾਈਨ ਬਣ ਗਿਆ। ਧੰਨਵਾਦ ਜੀ ਮੇਰੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ। Thank you once again, bye bye.